ਜਿਹੜਾ ਕਰਨਲ ਸਾਹਿਬ ਦਾ ਕੇਸ ਆ, ਬੜੇ ਵੱਡੇ ਪੱਧਰ ਦੇ ਉੱਤੇ ਹਾਈਲਾਈਟ ਹੋਇਆ ਪੂਰੇ ਪੰਜਾਬ ਦੇ ਵਿੱਚ। ਲੋਕਾਂ ਨੇ ਪੰਜਾਬ ਪੁਲਿਸ ਨੂੰ ਬਹੁਤ ਜ਼ਿਆਦਾ ਲਾਹਨਤਾਂ ਵੀ ਪਾਈਆਂ, ਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤਾਂ ਲੋਕਾਂ ਦੇ ਵਿੱਚ ਰੋਸ ਵੀ ਪਾਇਆ ਜਾਂਦਾ। ਪਰ ਉਸ ਦੇ ਬਾਵਜੂਦ ਵੀ ਕੇਸ ਬੜਾ ਲੰਮਾ ਸਮਾਂ ਲੱਗ ਗਿਆ CBI ਤੱਕ ਆਉਣ ਦੇ ਲਈ। ਕੀ ਕਾਰਨ ਰਹੇ ਇਹਦੇ?
ਸੁਪਰੀਮ ਕੋਰਟ ਤੇ ਇਹ ਕੇਸ CBI ਤੇ ਇਹਨਾਂ ਨੇ ਅਪੋਜ਼ ਕੀਤਾ ਸੀਗਾ, ਜਿਹੜੇ ਹਰਜਿੰਦਰ ਢਿੱਲੋਂ ਔਰ ਹੈਰੀ ਬੋਪਾਰਾਏ ਨੇ CBI ਤੇ ਕੇਸ ਨਹੀਂ ਜਾਣਾ ਚਾਹੀਦਾ ਬੋਲ ਕੇ, ਕਿਉਂਕਿ ਇਹਨਾਂ ਨੇ UT ਨੂੰ ਮੈਨੇਜ ਕਰ ਲਿਆ ਸੀਗਾ।
ਹੂੰ
ਕਰਨਲ ਸਾਹਿਬ ਦੇ ਕੁੱਟਮਾਰ ਕੰਮ ਵਿੱਚ 7 ਤੋਂ 8 ਬੰਦੇ, ਜਿਹੜੇ ਕਰਨਲ ਸਾਹਿਬ ਨੂੰ ਪਤਾ ਸੀਗਾ ਕਿ 7 ਤੋਂ 8 ਬੰਦੇ ਹੈਗੇ, ਉਹਨਾਂ ਵਿੱਚੋਂ ਪੁਲਿਸ ਵਾਲਿਆਂ ਨੇ 7 ਬੰਦੇ ਆਈਡੈਂਟੀਫਾਈ ਵਰੁਣ ਸ਼ਰਮਾ ਸਰ ਨੇ ਕਰ ਦਿੱਤੇ, ਜਿਨ੍ਹਾਂ ਨੂੰ ਡਿਪਾਰਟਮੈਂਟਲ ਇਨਕੁਆਇਰੀ ਸਜ਼ਾ ਵੀ ਦਿੱਤੀ ਹੈ।
ਹੂੰ ਹੂੰ ਹੂੰ
ਸੋਚੋ, 4 SHO ਕਿੰਨੇ ਪਾਵਰਫੁਲ ਹੋਣਗੇ ਕਿ ਨਾਨਕ ਸਿੰਘ ਨੇ ਸਸਪੈਂਡ ਕਰਨ ਤੋਂ ਬਾਅਦ ਇਹਨਾਂ ਦਾ ਨਾਮ ਨਹੀਂ ਲਿੱਤਾ ਸੀ।
ਹੂੰ
ਕਿਉਂ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਇਹਨਾਂ ਚਾਰ ਅਧਿਕਾਰੀਆਂ ਨੂੰ ਬਚਾਉਣ 'ਚ ਲੱਗੀ ਹੈ, ਇਸ ਦਾ ਖੁਲਾਸਾ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਇਸ ਖੁਲਾਸੇ ਨਾਲ ਹੋਰ ਵੀ ਬਥੇਰੇ ਖੁਲਾਸੇ, ਜਿੱਦਾਂ ਜਸਪ੍ਰੀਤ ਐਨਕਾਊਂਟਰ ਕੇਸ।
ਹੂੰ ਉਹ ਜਿਹੜਾ ਮੁੰਡਾ ਮੰਡੌਰ ਦੇ ਵਿੱਚ ਐਨਕਾਊਂਟਰ ਹੋਇਆ ਸੀ ਜਦੋਂ।
ਬਿਲਕੁਲ, ਤੁਸੀਂ ਦੇਖੋ, 22 ਸਾਲ ਦਾ ਮੁੰਡਾ ਜਿਸ ਤੇ ਕੋਈ FIR ਨਹੀਂ, ਕੁਝ ਨਹੀਂ, ਉਸ ਦੀ ਐਵੀਡੈਂਸ ਵੀ ਆ ਗਿਆ ਜੀ।
ਹੂੰ ਹੂੰ
ਅਸੀਂ PIL ਪਾਈ ਸੀਗੀ, PIL ਪਾ ਦਿੱਤੀ ਹੋਈ ਹੈ, ਉਸ ਦੀ ਹੁਣ ਕੁਝ ਦਿਨਾਂ 'ਚ ਸੁਣਵਾਈ ਹੋਣ ਵਾਲੀ ਹੈ।
ਹੂੰ ਹੂੰ
ਉਸ ਕੇਸ ਵਿੱਚ ਸਾਡੇ ਕੋਲ ਐਵੀਡੈਂਸ ਵੀ ਹੈਗਾ ਕਿ ਇਹਨਾਂ ਨੇ ਇਹ ਫੇਕ ਐਨਕਾਊਂਟਰ ਕੀਤਾ।
ਉਹ ਆਟੋ ਵਾਲੇ ਨੇ ਸਭ ਕੁਝ ਦੱਸਿਆ ਸੀ ਕਿ ਮੈਂ ਅੱਖਾਂ ਦੇਖਿਆ ਸਾਰੀ ਘਟਨਾ ਜਿਹੜੀ ਕਿਵੇਂ ਹੋਈ ਸੀ। ਉਹਨੇ ਮੀਡੀਆ ਨੂੰ ਵੀ ਬਾਈਟਸ ਦਿੱਤੀਆਂ ਸੀ ਤੇ ਇਹ ਵੀ ਜਾਣਕਾਰੀ ਆਈ ਸੀ ਕਿ ਉਸ ਤੋਂ ਬਾਅਦ ਉਸ ਜਿਹੜਾ ਆਟੋ ਵਾਲਾ ਸੀ ਉਹਨੂੰ ਵੀ ਉਸ ਚੀਜ਼ ਦੀ ਜਿਹੜੇ ਕਿ ਕਿਸੇ ਨਾ ਕਿਤੇ ਖਮਿਆਜ਼ਾ ਭੁਗਤਣਾ ਪਿਆ।
ਤਾਂ ਹੀ ਮੈਂ ਕਹਿੰਦੀ ਹਾਂ ਨਾ, ਪੰਜਾਬ ਜਿਹੜੀ ਪੁਲਿਸ ਹੈ, ਉਹ ਪੰਜਾਬ ਸਟੇਟ ਜਿਹੜੀ ਹੈ ਨਾ, ਪੁਲਿਸ ਸਟੇਟ ਬਣਦੀ ਜਾ ਰਹੀ ਹੈ।
ਹੂੰ
ਇਹ ਗੁੱਡ ਕਹਿੰਦੇ ਨਾ, ਯੂਨੀਫਾਰਮ ਵਿੱਚ ਆਤੰਕਵਾਦ ਫੈਲੇ ਹੋਏ ਨੇ। ਇਹ ਜੀ ਕੀ ਰਾਜ ਹਨ ਪੁਲਿਸ ਦੇ, ਜੋ ਪੁਲਿਸ ਸੀਨੀਅਰ ਅਧਿਕਾਰੀ ਇਹਨਾਂ ਤੋਂ ਡਰਦੇ?
ਹੂੰ ਸੀਨੀਅਰ ਅਧਿਕਾਰੀ ਵੀ ਇਹਨਾਂ ਨੂੰ ਸਜ਼ਾ ਦੇਣ ਤੋਂ ਵੀ ਡਰਦੇ ਨੇ, ਇਹਦਾ ਨਾਂ ਲੈਣ ਤੋਂ ਵੀ ਡਰਦੇ ਨੇ। ਵੀ ਗੱਲ ਸੁਣਨ ਨੂੰ ਆਈ ਸੀ ਕਿ ਜਦੋਂ ਮਤਲਬ ਜਸਪ੍ਰੀਤ ਦੇ ਜਿਹੜੇ ਮਾਪੇ ਨੇ ਵੀ ਉਹ ਇੱਕ ਵਾਰ ਤਾਂ ਪਿੱਛੇ ਹਟ ਗਏ ਸੀ ਕਿ ਅਸੀਂ ਅੱਗੇ ਹੁਣ ਕੋਈ ਕਾਰਵਾਈ ਨਹੀਂ ਚਾਹੁੰਦੇ, ਸਗੋਂ ਢਿੱਲੋਂ ਸਾਹਿਬ ਉਹਨਾਂ ਦਾ ਸਾਥ ਦੇ ਰਹੇ ਸੀ।
ਨਹੀਂ ਜੀ, ਨਾਨਕ ਜਿਹਾ ਬੰਦਾ ਵੀ ਜਾ ਕੇ ਮਤਲਬ ਵਕੀਲਾਂ ਨੂੰ ਅਪਰੋਚ ਕਰ ਰਿਹਾ ਕਿ ਤੁਸੀਂ ਇਹ ਕੇਸ ਨਾ ਲੜੋ। ਮਤਲਬ ਨਾਨਕ ਦਾ ਕੀ ਹੈ ਜੇ ਰਾਜ ਹੈ ਨਾਨਕ ਦੇ?
ਹੂੰ
ਨਾਨਕ ਨੂੰ ਸ਼ਰਮ ਆਣੀ ਚਾਹੀਦੀ ਹੈ। ਅੱਜ ਮੈਂ ਖਾਲੀ ਆਪਣੇ ਬੇਟੇ ਲਈ ਨਹੀਂ ਲੜ ਰਹੀ, ਅੱਜ ਮੈਂ ਪੰਜਾਬ ਦੇ ਹਰ ਉਹ ਬੇਟੇ ਲਈ ਲੜ ਰਹੀ ਹਾਂ ਜਿਨ੍ਹਾਂ ਨੂੰ ਇਹਨਾਂ ਨੇ ਫੇਕ ਐਨਕਾਊਂਟਰ ਤੇ ਮਾਰਤਾ ਜਾਂ ਫੇਕ ਕੇਸਾਂ ਤੇ ਕੋਰਟ ਤੇ ਕਰਚੇ।
ਹੂੰ ਹੂੰ
ਕਿ ਜਦੋਂ 10,000 ਮੋਰਚੇ 'ਚ ਬੰਦੇ ਹੋਰ ਮਾਵਾਂ ਆ ਕੇ ਮੇਰੇ ਨਾਲ ਖੜੀਆਂ ਸੀਗੀਆਂ, ਤੇ ਉਹ ਮਾਵਾਂ ਦੀ ਜ਼ੁਬਾਨ ਵੀ ਬਣਨਾ ਮੇਰਾ ਫਰਜ਼ ਹੈ ਔਰ ਮੈਂ ਉਹ ਫਰਜ਼ ਨਿਭਾਉਂਗੀ।
ਹੂੰ ਹੂੰ
ਜਿਹੜੇ ਜਿਹੜੇ ਘਰ ਤੇ ਇਨਸਾਫ ਨਹੀਂ ਮਿਲਿਆ, ਉਸ ਘਰਾਂ ਨੂੰ ਇਨਸਾਫ ਦਿਵਾਉਂ।
ਬਹੁਤ ਵੱਡੀ ਗੱਲ ਹੈ।
ਉਹ ਇੱਜ਼ਤ ਤੇ ਤੁਸੀਂ ਸਾਡੇ ਹੱਥ ਪਾਇਆ, ਉਸ ਤੁਹਾਨੂੰ ਇਹ ਦਿਖਾਣਾ ਬਹੁਤ ਜ਼ਰੂਰੀ ਹੈ ਉਹਨਾਂ ਨੂੰ ਕਿ ਕਿਸ ਪੰਜਾਬ ਦੇ ਵਾਸੀ ਅਸੀਂ ਸਰਦਾਰ ਕੌਮ ਆ, ਆਪਣੇ ਆਪਣੇ ਗਲੇ ਕਟਵਾ ਲੈਂਦੇ ਹਾਂ, ਬਟ ਇੱਜ਼ਤ ਗਿਰੇਬਾਨ 'ਚ ਹੱਥ ਨਹੀਂ ਪਾਉਂਦੇ।
ਹੂੰ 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 ਹੂੰ। ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ Dhanwant singh Ghumaan। ਪਿਛਲੇ ਕੁਝ ਸਮੇਂ ਦੇ ਵਿੱਚ ਇੱਕ ਕੇਸ ਆਇਆ ਸੀ ਪਟਿਆਲੇ ਤੋਂ ਕਰਨਲ ਸਾਹਿਬ ਦੀ ਕੁੱਟਮਾਰ ਦਾ। ਪੰਜਾਬ ਪੁਲਿਸ ਦੇ ਕੁਝ ਅਧਿਕਾਰੀਆਂ ਦੁਆਰਾ ਕਰਨਲ ਸਾਹਿਬ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਤੋਂ ਬਾਅਦ ਕਰਨਲ ਸਾਹਿਬ ਦੇ ਜਿਹੜੇ ਵਾਈਫ ਨੇ ਉਹਨਾਂ ਨੇ ਲਗਾਤਾਰ ਇਸ ਦੇ ਲਈ ਸੰਘਰਸ਼ ਕੀਤਾ ਅਤੇ ਅਖੀਰ ਦੇ ਵਿੱਚ ਕੇਸ ਹੈ ਜਿਹੜਾ ਉਹ CBI ਕੋਲੇ ਪਹੁੰਚ ਜਾਂਦਾ ਹੈ। ਤੇ CBI ਕੋਲੇ ਕੇਸ ਪਹੁੰਚਣ ਤੋਂ ਬਾਅਦ ਕੀ ਉਸ ਕੇਸ ਦੀ ਪ੍ਰੋਗਰੈਸ ਹੈ ਹੁਣ ਤੱਕ, ਜਿਹੜੇ ਕੀ ਉਸ ਕੇਸ ਦੇ ਵਿੱਚ ਕੀ ਕੁਛ ਹੈ ਜਿਹੜਾ ਹੋਇਆ, ਉਸ ਕੇਸ ਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ। ਸਾਡੇ ਨਾਲ ਕਰਨਲ ਸਾਹਿਬ ਦੇ ਵਾਈਫ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜਿਹੜਾ ਕਰਨਲ ਸਾਹਿਬ ਦਾ ਕੇਸ ਆ ਬੜੇ ਵੱਡੇ ਪੱਧਰ ਦੇ ਉੱਤੇ ਹਾਈਲਾਈਟ ਹੋਇਆ ਪੂਰੇ ਪੰਜਾਬ ਦੇ ਵਿੱਚ। ਲੋਕਾਂ ਨੇ ਪੰਜਾਬ ਪੁਲਿਸ ਨੂੰ ਬਹੁਤ ਜ਼ਿਆਦਾ ਲਾਹਨਤਾਂ ਵੀ ਪਾਈਆਂ ਕਿ ਕਿਸ ਤਰ੍ਹਾਂ ਇੱਕ ਜਿਹੜੇ ਫੌਜ ਦੇ ਅਧਿਕਾਰੀ ਨੇ, ਵੱਡੇ ਰੈਂਕ ਦੇ ਅਧਿਕਾਰੀ ਨੇ, ਅਸੀਂ ਉਹਨਾਂ ਦੀ ਦਿਲ ਦੇ ਵਿੱਚ ਬਹੁਤ ਰਿਸਪੈਕਟ ਕਰਦੇ ਹਾਂ, ਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤਾਂ ਲੋਕਾਂ ਦੇ ਵਿੱਚ ਰੋਸ ਵੀ ਪਾਇਆ ਜਾਂਦਾ। ਪਰ ਉਸ ਦੇ ਬਾਵਜੂਦ ਵੀ ਕੇਸ ਬੜਾ ਲੰਮਾ ਸਮਾਂ ਲੱਗ ਗਿਆ CBI ਤੱਕ ਆਉਣ ਦੇ ਲਈ, ਕੀ ਕਾਰਨ ਰਹੇ ਇਹਦੇ?
ਜੀ, CBI ਤੇ ਆਉਣ ਤੋਂ ਬਾਅਦ ਵੀ ਤੁਹਾਨੂੰ ਪਤਾ ਹੀ ਹੋਏਗਾ, ਜਦੋਂ ਸੁਪਰੀਮ ਕੋਰਟ ਤੇ ਇਹ ਕੇਸ CBI ਤੇ ਇਹਨਾਂ ਨੇ ਅਪੋਜ਼ ਕੀਤਾ ਸੀਗਾ, ਜਿਹੜੇ ਹਰਜਿੰਦਰ ਢਿੱਲੋਂ ਔਰ ਹੈਰੀ ਬੋਪਾਰਾਏ ਨੇ CBI ਤੇ ਕੇਸ ਨਹੀਂ ਜਾਣਾ ਚਾਹੀਦਾ ਬੋਲ ਕੇ, ਕਿਉਂਕਿ ਇਹਨਾਂ ਨੇ UT ਨੂੰ ਮੈਨੇਜ ਕਰ ਲਿਆ ਸੀਗਾ ਤੇ ਇਹ ਇਹਨਾਂ ਨੇ ਅਪੋਜ਼ ਕੀਤਾ ਤੇ ਸੁਪਰੀਮ ਕੋਰਟ ਨੇ ਇਹਨਾਂ ਨੂੰ ਬਹੁਤ ਫਟਕਾਰ ਮਾਰੀ ਔਰ ਇਹਨਾਂ ਦੇ ਉੱਪਰ 10 ਲੱਖ ਦੀ ਪੈਨਲਟੀ ਵੀ ਲਾਉਣ ਲੱਗੇ ਸੀਗੇ ਉਹ, ਕਿ ਤੁਸੀਂ ਇਹ ਜਿਹੜਾ ਡੀਫੇਮ ਕੀਤਾ ਔਰ ਜਿਹੜਾ ਤੁਸੀਂ ਕਰਤੂਤ ਕੀਤੀ ਹੈ, ਪੰਜਾਬ ਪੁਲਿਸ ਕੀ ਸੁੱਤੀ ਪਈ ਹੈ?
ਹੂੰ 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 ਹੂੰ। ਅੱਛਾ।
ਜਿਹੜੇ ਚਾਰ ਪੁਲਿਸ ਵਾਲੇ ਕਰਮਚਾਰੀ ਹੈ, ਇੱਦਾਂ 307 ਦਾ ਪਰਚਾ ਲੱਗਿਆ ਹੋਏ ਤੇ ਕਿਸੇ ਬੰਦਿਆਂ ਨੂੰ ਚੱਕ ਕੇ ਘਰੋਂ ਲੈ ਆਂਦੀ ਹੈ।
ਹੂੰ
ਇੱਥੇ ਪੁਲਿਸ ਵਾਲਿਆਂ ਤੇ 307 ਦਾ ਪਰਚਾ ਲੱਗਿਆ ਹੁੰਦਾ ਤੇ ਇਹਨਾਂ ਦੇ ਪੁਲਿਸ ਵਾਲੇ ਭਗੌੜੇ ਹੋ ਜਾਂਦੇ ਨੇ 4 ਮਹੀਨੇ ਤੇ ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ।
ਹੂੰ ਹੂੰ। ਅਰੈਸਟ ਹੀ ਨਹੀਂ ਕਰ ਰਹੇ ਸੀ ਉਹਨਾਂ ਨੂੰ।
ਜੇ ਅਰੈਸਟ ਕੀ, ਉਹਨਾਂ ਦੇ ਪੁਲਿਸ ਲਾਈਨ ਤੇ ਬੈਠੇ ਹੋਏ ਪੁਲਿਸ ਅਧਿਕਾਰੀਆਂ ਨੂੰ ਅਰੈਸਟ ਨਹੀਂ ਕਰਦੇ ਤੇ ਉਹਨਾਂ ਨੂੰ ਕਹਿੰਦੇ ਕਿ ਸਾਡੀ ਅਥਾਰਟੀ ਨਹੀਂ ਹੈ।
ਹੂੰ ਹੂੰ
ਜੀ, ਤੁਹਾਨੂੰ ਇਹ ਪਤਾ ਹੀ ਹੋਣਾ ਕਿ ਕਰਨਲ ਸਾਹਿਬ ਦੇ ਕੁੱਟਮਾਰ ਕੰਮ ਵਿੱਚ 7 ਤੋਂ 8 ਬੰਦੇ, ਜਿਹੜੇ ਕਰਨਲ ਸਾਹਿਬ ਨੂੰ ਪਤਾ ਸੀਗਾ ਕਿ 7 ਤੋਂ 8 ਬੰਦੇ ਹੈਗੇ ਨੇ, ਉਹਨਾਂ ਵਿੱਚੋਂ ਪੁਲਿਸ ਵਾਲਿਆਂ ਨੇ 7 ਬੰਦੇ ਆਈਡੈਂਟੀਫਾਈ ਵਰੁਣ ਸ਼ਰਮਾ ਸਰ ਨੇ ਕਰ ਦਿੱਤੇ ਨੇ, ਜਿਨ੍ਹਾਂ ਨੂੰ ਡਿਪਾਰਟਮੈਂਟਲ ਇਨਕੁਆਇਰੀ ਸਜ਼ਾ ਵੀ ਦਿੱਤੀ ਹੈ।
ਹੂੰ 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 ਹੂੰ
ਉਸ ਵਿੱਚ ਹੈਗੇ ਆ ਜੀ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਨਾਮ। ਮੈਂ ਪਹਿਲੇ 6 ਦਾ ਆ ਰਿਹਾ ਸੀ, ਨਹੀਂ, ਉਹ 7 ਬੰਦੇ ਨੇ ਜਿਨ੍ਹਾਂ ਨੂੰ ਸਜ਼ਾ ਦਿੱਤੀ ਗਈ ਹੈ।
ਹੂੰ ਹੂੰ
ਪਤਵਿੰਦਰ, ਰਣਧੀਰ, ਜੈ ਸਿੰਘ, ਸ਼ਮਿੰਦਰ ਸਿੰਘ, ਹਰਜਿੰਦਰ ਸਿੰਘ, ਭੋਪਾ ਰਾਏ ਔਰ ਰੋਨੀ ਸਿੰਘ।
ਹੂੰ ਹੂੰ। ਰੋਣੀ ਸੀ।
ਇਹ 7 ਬੰਦਿਆਂ ਨੂੰ ਸਜ਼ਾ ਦਿੱਤੀ ਗਈ ਹੈ, ਜਿਸ ਵਿੱਚ 3 ਸਾਲ ਦੀ ਇਹਨਾਂ ਦੀ ਸਰਵਿਸ ਕੱਟੀ ਗਈ ਹੈ, ਕੱਟ ਕੀਤੀ ਗਈ ਹੈ।
ਹੂੰ
3 ਸਾਲ ਇਹਨਾਂ ਦੀ ਕੋਈ ਪ੍ਰਮੋਸ਼ਨ ਨਹੀਂ ਹੈ, ਕੋਈ ਇਹਨਾਂ ਨੂੰ ਪੇਪਰ ਨਹੀਂ ਹੈ ਹੋਰ ਇਹ ਸਸਪੈਂਡਡ ਹਨ ਜਬ ਤੱਕ ਇਨਕੁਆਇਰੀ ਔਨ ਹੈ।
ਹੂੰ ਹੂੰ। ਜਦੋਂ ਤੱਕ ਇਨਕੁਆਇਰੀ ਚੱਲੂਗੀ ਉਹਨਾਂ ਨੂੰ ਸਸਪੈਂਡ ਕਰਕੇ।
ਇਹ ਸਸਪੈਂਡ ਰੱਖੇ ਗਏ, ਲਾਈਨ ਹਾਜ਼ਰ ਤੇ ਹੋਰ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਪੋਸਟ ਕਰ ਦਿੱਤਾ ਗਿਆ।
ਹੂੰ
ਦੂਜੀ ਗੱਲ, ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਕਰਮਚਾਰੀਆਂ ਨੂੰ ਪੰਜਾਬ ਦੀ ਪੁਲਿਸ ਜਿਹੜੀ ਹੈ ਨਾ, ਪੰਜਾਬ ਸਟੇਟ ਪੁਲਿਸ ਸਟੇਟ ਬਣਦੀ ਜਾ ਰਹੀ ਹੈ।
ਹੂੰ
ਜਿੱਦਾਂ ਤੁਹਾਨੂੰ ਪਤਾ ਹੋਏਗਾ, ਦੇਖੋਗੇ ਇਹ ਪੁਲਿਸ ਅਧਿਕਾਰੀ ਸੋਚੋ 4 SHO ਕਿੰਨੇ ਪਾਵਰਫੁਲ ਹੋਣਗੇ ਕਿ ਨਾਨਕ ਸਿੰਘ ਨੇ ਸਸਪੈਂਡ ਕਰਨ ਤੋਂ ਬਾਅਦ ਇਹਨਾਂ ਦਾ ਨਾਮ ਨਹੀਂ ਲਿੱਤਾ ਸੀਗਾ।
ਹੂੰ ਹਾਂ, ਫਿਰ ਵੀ ਨਾਮ ਨਹੀਂ ਲਿਆ।
ਅੱਜ ਵੀ ਦੇਖੋ ਪੰਜਾਬ ਗਵਰਨਮੈਂਟ, ਪੰਜਾਬ ਪੁਲਿਸ ਇਹਨਾਂ ਨੂੰ ਬਚਾਉਣ 'ਚ ਲੱਗੀ ਹੋਈ ਸੀ। ਜਦੋਂ CBI ਤੱਕ ਗਏ, ਮਤਲਬ ਉਹਨਾਂ ਦੀ ਕੇਸ ਕਿਉਂ, ਮੈਨੂੰ ਇਹ ਸਮਝ ਨਹੀਂ ਆ ਰਹੀ, ਚਾਰ ਬੰਦਿਆਂ ਨੂੰ ਅੱਜ ਅਸੀਂ ਤੇ ਇਨਵੈਸਟੀਗੇਸ਼ਨ ਮੰਗ ਰਹੇ ਹਾਂ ਨਾ।
ਹੂੰ ਹੂੰ
ਇਨਵੈਸਟੀਗੇਸ਼ਨ ਜਿਹੜੀ ਹੋਏਗੀ ਉਹ ਤੇ ਪੂਰੇ ਕੇਸ ਘਟਨੇ ਦੀ ਹੋਏਗੀ, ਅਸੀਂ ਵੀ ਉਸ ਵਿੱਚ ਹਾਂ, ਤੇ ਸਾਨੂੰ ਜਦੋਂ ਡਰ ਨਹੀਂ ਹੈ ਤੇ ਇਹਨਾਂ ਨੂੰ ਕਿਸ ਚੀਜ਼ ਦਾ ਡਰ ਹੈ?
ਹੂੰ ਹੂੰ ਨਾਲੇ ਇਨਵੈਸਟੀਗੇਸ਼ਨ ਤਾਂ ਫੇਅਰ ਹੋਊਗੀ, ਇਨਵੈਸਟੀਗੇਸ਼ਨ ਦੇ ਵਿੱਚ ਝੂਠ ਤੇ ਸੱਚ ਸਭ ਸਾਹਮਣੇ ਆ ਜਾਊਗਾ।
ਸਾਹਮਣੇ ਆਊਗਾ। ਤੇ ਇਹਨਾਂ ਨੂੰ ਜਦੋਂ ਅਸੀਂ ਡਰ ਨਹੀਂ ਰਹੇ ਤੇ ਇਹਨਾਂ ਨੂੰ ਕਿਸ ਚੀਜ਼ ਦਾ ਡਰ ਹੈ?
ਹੂੰ ਹੂੰ ਹੂੰ
CBI ਕੋਲੋਂ ਇੰਨਾ ਡਰ ਕਿਉਂ ਹੈ? ਹੋਰ ਕਿਉਂ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਇਹਨਾਂ ਚਾਰ ਅਧਿਕਾਰੀਆਂ ਨੂੰ ਬਚਾਉਣ 'ਚ ਲੱਗੀ ਹੈ?
ਹੂੰ
ਇਸ ਦਾ ਖੁਲਾਸਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਖੁਲਾਸੇ ਨਾਲ ਹੋਰ ਵੀ ਬਥੇਰੇ ਖੁਲਾਸੇ, ਜਿੱਦਾਂ ਜਸਪ੍ਰੀਤ ਐਨਕਾਊਂਟਰ ਕੇਸ।
ਹੂੰ ਹੂੰ ਉਹ ਜਿਹੜਾ ਮੁੰਡਾ ਮੰਡੌਰ ਦੇ ਵਿੱਚ ਐਨਕਾਊਂਟਰ ਹੋਇਆ ਸੀ ਜਦੋਂ।
ਬਿਲਕੁਲ ਜੀ, ਤੁਸੀਂ ਦੇਖੋ 22 ਸਾਲ ਦਾ ਮੁੰਡਾ ਜਿਸ ਤੇ ਕੋਈ FIR ਨਹੀਂ, ਕੁਛ ਨਹੀਂ, ਉਸ ਦੀ ਐਵੀਡੈਂਸ ਵੀ ਆ ਗਿਆ ਜੀ।
ਹੂੰ ਹੂੰ
ਅਸੀਂ PIL ਪਾਈ ਸੀਗੀ, PIL ਪਾ ਦਿੱਤੀ ਹੋਈ ਹੈ, ਉਸ ਦੀ ਹੁਣ ਕੁਛ ਦਿਨਾਂ 'ਚ ਸੁਣਵਾਈ ਹੋਣ ਵਾਲੀ ਹੈ।
ਹੂੰ ਹੂੰ
ਉਸ ਕੇਸ ਵਿੱਚ ਸਾਡੇ ਕੋਲ ਐਵੀਡੈਂਸ ਵੀ ਹੈਗਾ ਕਿ ਇਹਨਾਂ ਨੇ ਇਹ ਫੇਕ ਐਨਕਾਊਂਟਰ ਕੀਤਾ ਢਿੱਲੋਂ ਸਾਹਿਬ ਨੂੰ।
ਹੂੰ
ਜਿਹੜਾ ਉੱਥੇ ਇੱਕ ਲੇਬਰ ਸੀ, ਉਸਨੇ ਉਹ ਵੀਡੀਓ ਬਣਾਈ ਹੋਈ ਸੀ।
ਹੂੰ ਅੱਛਾ।
ਬਟ ਅਸੀਂ ਉਸ ਬੰਦੇ ਦਾ ਨਾਮ ਮੀਡੀਆ 'ਚ ਓਪਨ ਨਹੀਂ ਆਉਣਾ ਚਾਹੁੰਦੇ, ਕਿਉਂਕਿ ਜਿੱਦਾਂ ਮੇਰੇ ਕੇਸ ਤੇ ਵੀ ਇਹਨਾਂ ਨੇ ਵਿਟਨੈਸਸ ਨੂੰ ਡਰਾ ਦਿੱਤਾ ਸੀਗਾ, ਸਾਰਾ ਕੁਝ ਕਰ ਦਿੱਤਾ ਸੀ।
ਨਹੀਂ, ਨਹੀਂ ਕਰਨਾ ਚਾਹੀਦਾ।
ਬਟ ਦੇਖੋ, ਕਹਿੰਦੇ ਨਾ ਰੱਬ ਦੇ ਘਰੇ ਦੇਰ ਹੈ, ਹਨੇਰ ਨਹੀਂ।
ਹੂੰ ਅੰਧੇਰ ਨਹੀਂ ਹੈ।
ਜਿਹੜੀ ਇਹਨਾਂ ਨੇ ਜਿੰਨਾ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ, ਉਨੇ ਇਹਨਾਂ ਨੂੰ ਛਿੱਤਕਾਰ ਹੋਰ ਛਿੱਤਰ ਪਏ।
ਮੈਮ, ਜਦੋਂ ਤੁਹਾਡਾ ਕੇਸ ਸੀ ਉਦੋਂ ਇੱਕ ਵਾਰੀ ਤੁਸੀਂ ਆਹ ਮਿਨੀ ਸੈਕਟਰੀਏਟ ਦੇ ਸਾਹਮਣੇ ਵੀ ਇੱਕ ਧਰਨਾ ਪ੍ਰਦਰਸ਼ਨ ਕੀਤਾ ਸੀ। ਉੱਥੇ ਇੱਕ ਆਟੋ ਵਾਲਾ ਪਹੁੰਚਿਆ ਸੀ, ਅਸੀਂ ਵੀ ਉਹਦੀ ਕਵਰੇਜ ਕੀਤੀ ਸੀ। ਉਹ ਆਟੋ ਵਾਲੇ ਨੇ ਸਭ ਕੁਝ ਦੱਸਿਆ ਸੀ ਕਿ ਮੈਂ ਅੱਖਾਂ ਦੇਖਿਆ ਸਾਰੀ ਘਟਨਾ ਜਿਹੜੀ ਕਿਵੇਂ ਹੋਈ ਸੀ। ਉਹਨੇ ਮੀਡੀਆ ਨੂੰ ਵੀ ਬਾਈਟਸ ਦਿੱਤੀਆਂ ਸੀ ਤੇ ਇਹ ਵੀ ਜਾਣਕਾਰੀ ਆਈ ਸੀ ਕਿ ਉਸ ਤੋਂ ਬਾਅਦ ਉਸ ਜਿਹੜਾ ਆਟੋ ਵਾਲਾ ਸੀ ਉਹਨੂੰ ਵੀ ਉਸ ਚੀਜ਼ ਦੀ ਜਿਹੜੇ ਕਿ ਕਿਸੇ ਨਾ ਕਿਤੇ ਖਮਿਆਜ਼ਾ ਭੁਗਤਣਾ ਪਿਆ।
ਬਿਲਕੁਲ ਜੀ, ਖਮਿਆਜਾ ਨਹੀਂ, ਉਸ ਦੇ ਲਈ ਅਸੀਂ ਲਾਇਰ ਕਰ ਦਿੱਤਾ ਸੀਗਾ, ਅਸੀਂ ਉਸ ਨਾਲ ਗੱਲ ਹੋਈ ਸੀਗੀ।
ਹੂੰ ਹੂੰ
ਉਹ ਐਕਚੁਅਲੀ ਉਸਦੇ ਬ੍ਰਦਰ ਦੇ ਕੇਸ ਤੇ ਕੋਈ ਸੀਗਾ ਤੇ ਬ੍ਰਦਰ ਦੀ ਲੜਾਈ ਦੇ ਵਿੱਚ ਉਸਨੂੰ ਨਾਲ ਇਹਨਾਂ ਨੇ ਇਨਵੋਲਵ ਕਰ ਲਿੱਤਾ ਗਿਆ, ਕਿਉਂਕਿ ਉਸਨੇ ਸਟੇਟਮੈਂਟ ਦਿੱਤੀ ਸੀਗੀ।
ਇਨਵੋਲਵ ਕਰ ਦਿੱਤਾ ਗਿਆ। ਹੂੰ ਹੂੰ
ਔਰ ਦੂਜੇ ਦੇਖੋ, ਪੰਜਾਬ ਤਾਂ ਹੀ ਮੈਂ ਕਹਿੰਦੀ ਹਾਂ ਨਾ, ਪੰਜਾਬ ਜਿਹੜੀ ਪੁਲਿਸ ਹੈ, ਉਹ ਪੰਜਾਬ ਸਟੇਟ ਜਿਹੜੀ ਹੈ ਨਾ, ਪੁਲਿਸ ਸਟੇਟ ਬਣਦੀ ਜਾ ਰਹੀ ਹੈ।
ਹੂੰ
ਇਹ ਗੁੰਡੇ ਕਹਿੰਦੇ ਨਾ ਯੂਨੀਫਾਰਮ ਵਿੱਚ ਆਤੰਕਵਾਦ ਫੈਲੇ ਹੋਏ ਨੇ।
ਹੂੰ
ਜੇ ਆਤੰਕਵਾਦੀ ਹੁੰਦੇ ਨਾ, ਪੰਜਾਬ ਦੇ ਆਤੰਕਵਾਦ ਹਨ ਜਿਹੜੇ ਸੋਚਦੇ ਨੇ। ਚਾਰ SHO, ਤੁਸੀਂ ਦੇਖੋ ਜਿਹੜਾ ਹੈਰੀ ਬੋਪਾਰਾਏ ਹੈ, ਮੈਨੂੰ ਕੱਲ੍ਹ ਹੀ ਪਤਾ ਲੱਗਿਆ ਕਿ 2016 ਵਿੱਚ ਇਹ ਪੁਲਿਸ ਸਟੇਸ਼ਨ ਚਿਕੜੀ ਕੋਈ ਜਗ੍ਹਾ ਸੀਗੀ, ਉੱਥੋਂ ਮੋਗੇ, ਉੱਥੋਂ ਦੀ ਇਹ ਸਸਪੈਂਡ ਹੋ ਕੇ ਪਟਿਆਲੇ ਆਇਆ ਸੀਗਾ।
ਹੂੰ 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 ਅੱਛਾ।
ਉਸਦੀ DDR number ਵੀ ਸਾਨੂੰ ਇਹ ਇਨਫੋਰਮੇਸ਼ਨ ਫਸਟ ਤੁਹਾਨੂੰ ਹੀ ਦੱਸੀ ਜਾ ਰਹੀ ਹੈ।
ਹੂੰ
ਉਹ ਮੈਂ ਕੱਲ੍ਹ ਸੁਣਨ ਚ ਆਇਆ ਔਰ ਮੈਨੂੰ ਉਸ ਤੇ ਇਹ ਸਸਪੈਂਸ਼ਨ ਹੋ ਕੇ ਇੱਥੇ ਆਇਆ ਸੀਗਾ।
ਹੂੰ
ਉੱਥੇ ਵੀ ਇਸਨੇ ਕੁੱਟਮਾਰ ਕੀਤੀ ਸੀ, ਕਿਤੇ ਰੇਡ ਕਰਨ ਗਿਆ ਸੀ, ਬੰਦਿਆਂ ਨੂੰ ਕੁੱਟਿਆ ਔਰ ਉਸਨੂੰ ਰਾਤੋਂ ਰਾਤ ਸਸਪੈਂਡ ਕਰ ਦਿੱਤਾ ਗਿਆ ਸੀਗਾ।
ਹੂੰ ਹੂੰ
ਤੁਸੀਂ ਇਹ ਸੋਚੋ ਇਹਨਾਂ ਦੀ ਮੈਂਟੈਲਿਟੀ ਕੀ ਹੈਗੀ ਹੈ।
ਹੂੰ
ਇਹ ਚਾਰ ਪੁਲਿਸ ਵਾਲੇ ਜਿਹੜੇ ਆਪਣੇ ਸੀਨੀਅਰ ਨੂੰ ਸਲੂਟ ਮਾਰਨ ਨੂੰ ਤਿਆਰ ਨਹੀਂ ਹਨ, ਤੇ ਦੇਖੋ ਇਹਨਾਂ ਦਾ ਅਹੰਕਾਰ ਹੋਰ ਇਹਨਾਂ ਨੂੰ ਪਤਾ ਹੈ ਕਿ ਇਹ ਜੀ ਕੀ ਰਾਜ ਹਨ ਪੁਲਿਸ ਦੇ, ਜੋ ਪੁਲਿਸ ਸੀਨੀਅਰ ਅਧਿਕਾਰੀ ਇਹਨਾਂ ਤੋਂ ਡਰਦੇ ਨੇ।
ਸੀਨੀਅਰ ਅਧਿਕਾਰੀ ਵੀ ਇਹਨਾਂ ਨੂੰ ਸਜ਼ਾ ਦੇਣ ਤੋਂ ਵੀ ਡਰਦੇ ਨੇ, ਇਹਦਾ ਨਾਂ ਲੈਣ ਤੋਂ ਵੀ ਡਰ ਰਹੇ ਨੇ।
ਜੀ, ਇਹਨਾਂ ਨੂੰ ਡਿਪਾਰਟਮੈਂਟਲ ਸਜ਼ਾ ਦੇ ਦਿੱਤੀ ਗਈ ਹੈ, ਉਸ ਤੋਂ ਬਾਅਦ ਵੀ ਸੀਨੀਅਰ ਅਧਿਕਾਰੀ ਮੀਡੀਆ 'ਚ ਆ ਕੇ ਦੱਸਣਾ ਨਹੀਂ ਚਾਹੁੰਦੇ ਕਿ ਇੰਨਾ ਕੀ ਖੌਫ ਹੈ ਇਹਨਾਂ ਦਾ। ਮੈਨੂੰ ਅੱਜ ਤੱਕ ਸਮਝ ਨਹੀਂ ਆਈ ਹੈ। CBI ਹੋਰ ਪਬਲਿਕ ਨੂੰ ਇਹਨਾਂ ਦੀ ਜਵਾਬਦਾਰੀ ਬਣਦੀ ਹੈ ਕਿ ਪੁਲਿਸ ਜਿਹੜੀ ਹੈ ਉਹ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਲਈ ਹੈ, ਨਾ ਕਿ ਉਹਨਾਂ ਨੂੰ ਖਰਾਬ ਕਰਨ ਲਈ।
ਕੰਟਰੋਲ ਕਰ ਰਹੀ।
ਸਾਨੂੰ ਹੋਣਾ ਚਾਹੀਦਾ ਪੁਲਿਸ ਸਾਡੇ ਹੈਲਪ ਲਈ ਹੈ, ਨਾ ਕਿ ਸਾਨੂੰ ਕੁੱਟਮਾਰ ਕਰਨ ਲਈ ਹੈ। ਹੋਰ ਦੂਜਾ ਕੋਰਟ ਤੇ ਵੀ ਜੱਜ ਸਾਹਿਬ ਨੇ ਇੱਕ ਗੱਲ ਕਹੀ ਸੀ ਕਿ who are they to give justice in the road, ਕਿ ਮੈਂ ਗਲਤ ਦੀ ਸਜ਼ਾ ਦੇਣ ਵਾਲੇ ਹੈ ਕੌਣ ਹੈ?
ਕਿਉਂਕਿ ਹਾਂਜੀ। ਉਹ ਤਾਂ ਕੋਰਟ ਨੇ ਦੇਣੀ ਹੈ ਸਜ਼ਾ, ਤਾਂ ਇਹ ਤਾਂ ਸਿਰਫ ਇੱਕ ਇਨਫੋਰਮੇਸ਼ਨ FIR ਦਰਜ ਕਰ ਸਕਦੇ ਨੇ।
ਜੀ, ਅਗਰ ਕਰਨਲ ਸਾਹਿਬ ਗਲਤ ਸੀਗੇ ਤੇ ਕੋਰਟ ਨੇ ਦੇਣਾ ਸੀ, ਤੁਸੀਂ FIR ਤੱਕ ਦਰਜ ਨਹੀਂ ਕਰ ਰਹੇ ਸੀ। ਅਸੀਂ ਤੇ ਕੋਰਟ ਤੋਂ ਹੀ ਮੰਗ ਰਹੇ ਹਾਂ ਨਾ, ਅਸੀਂ ਤੇ ਕਿਹਾ ਸੀ ਅਰੈਸਟ ਕਰਕੇ ਕੋਰਟ ਤੇ ਜਾਓ।
ਹੂੰ ਹੂੰ
ਇਹਨਾਂ ਨੇ UT ਨੂੰ ਵੀ ਇੱਦਾਂ ਮੈਨੇਜ ਕਰ ਲਿਆ ਜੀ, UT ਜੀ ਇਹਨਾਂ ਨੂੰ ਪਕੜਨ ਦੀ ਜਗ੍ਹਾ, ਇਨਵੈਸਟੀਗੇਟ ਕਰਨ ਦੀ ਜਗ੍ਹਾ ਇਹਨਾਂ ਦੀ ਧਾਰਾ ਕਟਾਉਣ 'ਚ ਲੱਗ ਗਈ, ਜਿਹੜਾ ਕੋਰਟ ਨੇ ਨੋਟਿਸ ਕਰ ਲਿਆ।
ਹੂੰ ਹੂੰ
ਉਹ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਸੀ। ਅਸੀਂ ਤੇ ਕੋਰਟ ਤੇ FIR investigate ਕਰਨ ਲਈ ਪਾਈ ਸੀ ਤੇ ਸਾਨੂੰ ਪਤਾ ਲੱਗਿਆ ਤੇ ਗੇਮ ਹੀ ਕੁਝ ਹੋਰ ਚੱਲ ਰਹੀ ਹੈ।
ਹੂੰ
ਹੋਰ ਤੁਸੀਂ ਦੇਖੋ, whether it is Jaspreet encounter case ਜਾਂ ਰਾਜਪੁਰਾ ਜਿਹੜਾ ਐਨਕਾਊਂਟਰ ਕੇਸ ਹੈ, ਜਿਸ ਵਿੱਚ ਹੈਰੀ ਬੋਪਾਰਾਏ ਨੇ 10 ਤਰੀਕ ਨੂੰ ਐਨਕਾਊਂਟਰ ਕੀਤਾ, 13 ਨੂੰ ਜਸਪ੍ਰੀਤ ਦਾ ਕੀਤਾ।
ਹੂੰ ਹੂੰ ਹੂੰ
ਉਹ ਮਾਪਿਓ ਨੂੰ ਇਹਨਾਂ ਨੇ ਇੰਨਾ ਧਮਕਾ ਦਿੱਤਾ, ਜਿਹੜੇ ਮਾਪਿਓ ਗਏ ਹੋਏ ਸੀਗੇ। ਹੁਣ ਤੁਸੀਂ ਦੇਖੋ, ਉਹਨਾਂ ਨੇ ਨਵਕਿਰਨ ਜੀ ਨੂੰ ਕੇਸ ਦਿੱਤਾ ਹੋਇਆ, ਉਹਨਾਂ ਕੋਲੋਂ ਐਫੀਡੇਵਿਟ ਵਾਪਸ ਲੈ ਲਿਆ।
ਹੂੰ
ਹੋਰ ਜਿਹੜੇ ਆ ਚਾਰ ਗੁੰਡਿਆਂ ਨੇ ਇੱਕ ਵਕੀਲ ਕਰਕੇ ਦਿੱਤਾ ਤੇ ਉਹ ਵਕੀਲ ਨੂੰ ਵਕਾਲਤਨਾਮਾ ਦੇ ਦਿੱਤਾ।
ਅੱਛਾ।
ਤੁਸੀਂ ਦੇਖੋ, ਮਤਲਬ ਉਹ ਮਾਪਿਓ ਡਰ ਗਏ ਨੇ ਕਿਉਂਕਿ ਉਹਨਾਂ ਦੇ ਘਰ ਫੈਮਿਲੀ, ਮੇਰੀ ਗੱਲ ਹੋਈ ਸੀਗੀ, ਉਹ ਕਹਿੰਦੇ ਜੀ ਸਾਨੂੰ
ਹਾਂ, ਇਹ ਵੀ ਗੱਲ ਸੁਣਨ ਨੂੰ ਆਈ ਸੀ ਕਿ ਜਦੋਂ ਮਤਲਬ ਜਸਪ੍ਰੀਤ ਦੇ ਜਿਹੜੇ ਮਾਪੇ ਨੇ ਵੀ ਉਹ ਇੱਕ ਵਾਰ ਤਾਂ ਪਿੱਛੇ ਹਟ ਗਏ ਸੀ ਕਿ ਅਸੀਂ ਅੱਗੇ ਹੁਣ ਕੋਈ ਕਾਰਵਾਈ ਨਹੀਂ ਚਾਹੁੰਦੇ, ਸਗੋਂ ਢਿੱਲੋਂ ਸਾਹਿਬ ਉਹਨਾਂ ਦਾ ਸਾਥ ਦੇ ਰਹੇ ਸੀ।
ਨਹੀਂ ਜੀ। ਜੀ ਦੇਖੋ, ਢਿੱਲੋਂ ਸਾਹਿਬ ਨੇ ਸਾਥ ਦਿੱਤਾ। ਉਹਨਾਂ ਦੀ FIR ਜਿਹੜੀ ਉਹਨਾਂ ਦੀ ਮੈਡੀਕਲ ਰਿਪੋਰਟ ਦੇਖੋਗੇ, it is near to ਗੋਲੀ ਮਾਰ ਕੇ ਉਹ ਟੈਟੂਇੰਗ ਹੋਈ ਹੋਈ ਹੈ।
ਹੂੰ ਅੱਛਾ ਜੀ।
ਜਿਹੜੀ ਬਾਰ ਕਾਉਂਸਲ ਨੇ ਇੱਕ ਰਿਪੋਰਟ ਬਣਾਈ ਹੈ, ਬਹੁਤ ਸਟਰੋਂਗ ਰਿਪੋਰਟ ਬਣਾਈ ਹੈ।
ਹੂੰ ਹੂੰ
ਤੁਸੀਂ ਇਹ ਦੇਖੋ, ਚਾਰ ਪੁਲਿਸ ਦੇ ਅਧਿਕਾਰੀ, ਤਿੰਨ ਹੈ ਜਿਹੜੇ ਗੁੰਡੇ ਜਿਹੜੇ ਇਸੀ ਵਿੱਚ ਹਨ, ਅੱਠ ਜਾਣੇ ਤੇ ਇਸ ਵਿੱਚ ਸਾਰੇ ਉਹੀਓ ਇਨਵੋਲਵ ਹਨ ਜਿਹੜੇ ਐਨਕਾਊਂਟਰ ਤੋਂ ਆਏ ਸੀ।
ਹੂੰ ਹੂੰ
ਇਹਨਾਂ ਦਾ ਅਹੰਕਾਰ ਦੇਖੋ ਕਿੰਨਾ ਕਿ ਤੁਸੀਂ ਦੇਖੋ, ਇੱਕ ਗਰੀਬ ਪਰਿਵਾਰ ਨੂੰ ਡਰਾ ਕੇ ਕੇਸ ਵਾਪਸ ਕਰਨ ਲਈ, ਉਹ ਵਿਚਾਰੇ ਮਾਪਿਓ ਡਰੇ ਹੋਏ ਕਿਉਂਕਿ ਉਹਨਾਂ ਦਾ ਇੱਕ ਬੇਟੀ ਹੈ, ਕਹਿੰਦੇ ਉਸ ਨੂੰ ਵੀ ਚੱਕ ਲਾਂਗੇ।
ਉਹ
ਤੁਸੀਂ ਦੇਖੋ, ਮਤਲਬ ਇੰਨਾ ਪ੍ਰੈਸ਼ਰ ਪੰਜਾਬ ਪੁਲਿਸ, ਮਤਲਬ ਗਲਤ ਕਰਮਚਾਰੀਆਂ ਨੂੰ ਬਚਾਉਣ ਲਈ ਨਾਨਕ ਜਿਹਾ ਬੰਦਾ ਵੀ ਜਾ ਕੇ ਮਤਲਬ ਵਕੀਲਾਂ ਨੂੰ ਅਪਰੋਚ ਕਰ ਰਿਹਾ ਕਿ ਤੁਸੀਂ ਇਹ ਕੇਸ ਨਾ ਲੜੋ। ਮਤਲਬ ਨਾਨਕ ਦਾ ਕੀ ਹੈ ਜੇ ਰਾਜ ਹੈ ਨਾਨਕ ਦੇ?
ਹੂੰ
ਨਾਨਕ ਨੂੰ ਸ਼ਰਮ ਆਣੀ ਚਾਹੀਦੀ ਹੈ। ਸਭ ਤੋਂ ਪਹਿਲੀ ਗੱਲ, ਬਾਬਾ ਨਾਨਕ ਦਾ ਨਾਮ ਰੱਖ ਕੇ ਤੂੰ ਇਹ ਜੇ ਬੁਰੇ ਕੰਮ ਕਰਦਾ, ਤੈਨੂੰ ਤੇ ਆਪਣੀ ਯੂਨੀਫਾਰਮ ਉਤਾਰ ਕੇ ਖੜੀ ਟੰਗਾ ਦੇਣੀ ਚਾਹੀਦੀ ਹੈ, because you don't deserve to be called a officer. Officers ਵਿੱਚ ਇਹ ਕੁਆਲਿਟੀ ਨਹੀਂ ਹੁੰਦੀ। ਦੂਜੀ ਗੱਲ, ਜਿਹੜੀ ਵਰਦੀ ਤੁਸੀਂ ਪਾਈ ਹੈ, ਉਸ ਵਰਦੀ ਨਾਲ ਤੁਸੀਂ ਇਮਾਨਦਾਰੀ ਨਹੀਂ ਵਰਤਦੇ ਤੇ ਤੁਸੀਂ ਉਸ ਵਰਦੀ ਦੇ ਹੱਕਦਾਰ ਨਹੀਂ ਹੋ, ਵੈਦਰ ਉਹ ਮੇਰੇ ਹਸਬੈਂਡ ਹੋਣ ਜਾਂ ਉਹ ਕੋਈ ਪੁਲਿਸ ਕਰਮਚਾਰੀ ਹੋ।
ਮੈਮ, ਜਦੋਂ ਹੁਣ ਜਸਪ੍ਰੀਤ ਦੇ ਮਾਪਿਆਂ ਨੂੰ ਉਹ ਸਭ ਕੁਝ ਲਾ ਲਓ ਵੀ ਉਹ ਧਮਕੀਆਂ ਆਉਂਦੀਆਂ ਨੇ ਜਾਂ ਫਿਰ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਕਿਸੇ ਵੀ ਤਰ੍ਹਾਂ, ਤਾਂ ਉਹ ਪਿੱਛੇ ਹਟ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਕਿਵੇਂ ਵਿਲਿੰਗਸ ਮਿਲਦੀਆਂ ਨੇ ਕਿ ਉਹ ਦੁਬਾਰੇ ਉਸ ਕੇਸ ਨੂੰ ਰੀਓਪਨ ਕਰਾਉਣ ਲਈ?
ਜੀ, ਰੀਓਪਨ ਨਹੀਂ, ਅਜੇ ਤੱਕ ਤੇ ਕੇਸ ਕੋਰਟ ਤੇ ਹੈ, ਵਾਪਸ ਨਹੀਂ ਲਿੱਤਾ ਗਿਆ। ਹੋਰ ਅਸੀਂ PIL ਪਾ ਦਿੱਤੀ ਹੈ ਇਹ ਕੇਸ ਨੂੰ। ਜੀ ਸਜ਼ਾ, ਉਹ ਮਾਂ ਡਰ ਜਾਏ ਬੇਸ਼ੱਕ, ਮਗਰ ਇਹ ਮਾਂ, ਕਿਉਂਕਿ ਪੰਜਾਬ ਦਾ ਹਰ ਇੱਕ ਪੁੱਤ ਮੇਰਾ ਪੁੱਤ ਵੀ ਹੈ, ਉਹ ਸਾਡੀ ਪੀੜ੍ਹੀਆਂ ਨੇ ਜਿਸ ਨੇ ਪੰਜਾਬ ਨੂੰ ਚਲਾਉਣਾ ਹੈ। ਅੱਜ ਮੈਂ ਕੋਈ ਪੋਲੀਟੀਸ਼ੀਅਨ ਬਣ ਕੇ ਨਹੀਂ ਲੜ ਰਹੀ, ਬਟ ਇੱਕ ਪੰਜਾਬ ਦੀ ਮਾਂ ਬਣ ਕੇ ਹਰ ਇੱਕ ਮਾਵਾਂ ਨੂੰ ਇਨਸਾਫ ਦਿਵਾਉਣਾ ਵੀ ਮੇਰਾ ਫਰਜ਼ ਹੈ, ਕਿਉਂਕਿ ਜਦੋਂ 10,000 ਮੋਰਚੇ 'ਚ ਬੰਦੇ ਹੋਰ ਮਾਵਾਂ ਆ ਕੇ ਮੇਰੇ ਨਾਲ ਖੜੀਆਂ ਸੀਗੀਆਂ, ਤੇ ਉਹ ਮਾਵਾਂ ਦੀ ਜ਼ੁਬਾਨ ਵੀ ਬਣਨਾ ਮੇਰਾ ਫਰਜ਼ ਹੈ ਔਰ ਮੈਂ ਉਹ ਫਰਜ਼ ਨਿਭਾਉਂਗੀ। ਜਿਹੜੇ ਜਿਹੜੇ ਘਰ ਤੇ ਇਨਸਾਫ ਨਹੀਂ ਮਿਲਿਆ, ਉਸ ਘਰਾਂ ਨੂੰ ਇਨਸਾਫ ਦਿਵਾਉਂਗੀ।
ਬਹੁਤ ਵੱਡੀ ਗੱਲ ਹੈ। ਬਹੁਤ ਵੱਡੀ ਗੱਲ ਹੈ, ਤੁਹਾਡੇ ਹੌਸਲੇ ਨੂੰ ਅਸੀਂ ਸਲਾਮ ਕਰਦੇ ਹਾਂ, ਕਿਉਂਕਿ ਜਦੋਂ ਤੋਂ ਕਰਨਲ ਸਾਹਿਬ ਦਾ ਇਹ ਕੇਸ ਹੋਇਆ ਸੀ, ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਵੀ ਗੱਲ ਸੀ ਕਿ ਕਰਨਲ ਦੀ ਵਾਈਫ ਇਕੱਲੀ ਕੀ ਕਰ ਲੂਗੀ, ਉਹ ਲੜ ਰਹੀ ਹੈ ਸੰਘਰਸ਼, ਵੀ ਇੱਕ ਲੇਡੀਜ਼ ਦੀ ਕੌਣ ਸੁਣਦਾ। ਪਰ ਤੁਸੀਂ ਆਪਣਾ ਹੌਸਲਾ ਨਹੀਂ ਛੱਡਿਆ, ਤੁਸੀਂ ਆਪਣੇ ਹੌਸਲੇ ਦੇ ਨਾਲ, ਜਜ਼ਬੇ ਦੇ ਨਾਲ ਉਸੇ ਤਰ੍ਹਾਂ ਲੜਿਆ ਤੇ ਅੱਜ ਉਸ ਮੁਕਾਮ ਤੇ ਕੇਸ ਨੂੰ ਲੈ ਆਏ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲੇ।
ਜੀ, ਜਦੋਂ ਇਹ ਬਹੁਤ ਇਹ ਪੁਲਿਸ ਵਾਲਿਆਂ ਦੀ ਵੀ ਸੋਚ ਸੀਗੀ, ਉਹਨਾਂ ਨੇ ਕਿਹਾ ਕਿ ਕੀ ਕਰ ਲੋਗੀ ਇਹ ਔਰਤ। ਜੀ, ਜਦੋਂ ਮਾਂ ਚੰਡੀ ਔਰ ਦੁਰਗਾ ਦਾ ਰੂਪ ਲੈ ਲੇ ਤੇ ਫਿਰ ਉਹ ਮਾਂ ਜਦੋਂ ਆਪਣੇ ਬੱਚਿਆਂ ਲਈ ਖੜੀ ਹੋ ਜਾਏ ਨਾ, ਤੇ ਫਿਰ ਕੋਈ ਵੀ ਸਾਹਮਣੇ ਆ ਜਾਏ, ਉਹ ਬਚਦਾ ਨਹੀਂ। ਔਰ ਸਹੀ ਗੱਲ ਹੈਗੀ ਹੈ ਕਿ ਅੱਜ ਮੈਂ ਖਾਲੀ ਆਪਣੇ ਬੇਟੇ ਲਈ ਨਹੀਂ ਲੜ ਰਹੀ, ਅੱਜ ਮੈਂ ਪੰਜਾਬ ਦੇ ਹਰ ਉਹ ਬੇਟੇ ਲਈ ਲੜ ਰਹੀ ਹਾਂ ਜਿਨ੍ਹਾਂ ਨੂੰ ਇਹਨਾਂ ਨੇ ਫੇਕ ਐਨਕਾਊਂਟਰ ਤੇ ਮਾਰਤਾ ਜਾਂ ਫੇਕ ਕੇਸਾਂ ਤੇ ਕੋਰਟ ਤੇ ਕਚਹਿਰੀ 'ਚ। ਮੈਂ ਇਹ ਜਿਹੇ ਬਹੁਤ ਕੇਸ ਨੇ ਜਿਹੜੇ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਗੇ, ਜਿਸ ਨੂੰ ਮੈਂ ਕੁਆਇਟਲੀ ਹੈਂਡਲ ਕਰ ਰਹੀ ਹਾਂ, ਉਹਨਾਂ ਨੂੰ ਹੈਲਪ ਕਰ ਰਹੀ ਹਾਂ। ਮੈਂ ਆਪਣੇ ਬਿਜ਼ਨਸ ਤੋਂ ਦਸਵਾਂ ਕੱਢਦੀ ਸੀ, ਲੰਗਰ ਭੰਡਾਰੇ ਕਰਦੀ ਸੀ। ਹੁਣ ਮੈਂ ਉਹ ਸੋਚਿਆ ਉਹ ਦਸਵਾਂ ਮੈਂ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਦੀ ਮਦਦ ਕਰਨ ਲਈ ਇਸਤੇਮਾਲ ਕਰਾਂਗੀ। ਹੋਰ ਇਸ ਵਿੱਚ ਪੋਲੀਟੀਕਲ ਮੁੱਦਾ ਨਹੀਂ ਹੈ ਕੋਈ ਹੈ, ਇਹ ਪੰਜਾਬ ਦਾ ਮੁੱਦਾ ਹੈ। ਮੈਂ ਪੰਜਾਬ ਦੀ ਵਾਸੀ ਹਾਂ, ਮੇਰਾ ਫਰਜ਼ ਬਣਦਾ ਹੈ, ਮੈਂ as a citizen of Punjab, ਕੋਈ ਮੇਰੇ ਆਪਣੇ ਕੰਟਰੀ, ਆਪਣੇ ਦੇਸ਼ ਲਈ ਕੋਈ ਚੀਜ਼, ਮੇਰੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਥੇ ਲਾਅ ਐਂਡ ਆਰਡਰ ਠੀਕ ਰਹੇ। ਮੈਂ ਚਾਹੁੰਦੀ ਹਾਂ, ਮੇਰੀ ਇਹ ਰਿਕੁਐਸਟ ਹੈ ਪੂਰੇ ਪੰਜਾਬ ਵਾਸੀਆਂ ਨੂੰ ਕਿ ਆਪਾਂ ਹੱਥ ਤੇ ਹੱਥ ਪਾ ਕੇ ਚੱਲੀਏ। ਸਾਨੂੰ ਪੋਲੀਟੀਕਲ ਲੀਡਰਸ ਦੀ ਲੋੜ ਨਹੀਂ ਹੈ ਸਾਨੂੰ ਇਨਸਾਫ ਦਿਵਾਉਣ ਲਈ। ਅਸੀਂ ਪੰਜਾਬ ਦੇ ਵਾਸੀ, ਵੀ ਆਰ ਸਟਰੋਂਗ, ਅਸੀਂ ਗੁਰੂਆਂ ਦੀ ਕੌਮ ਦੇ ਹਾਂ। ਉਸ ਕੌਮ ਤੇ ਕਦੇ ਲੜਾਈ ਤੋਂ ਪਿੱਛੇ ਹਟੇ ਨਹੀਂ, ਇਨਸਾਫ ਲੈਣ ਲਈ ਅੱਗੇ ਵਧੇ ਹਾਂ।
ਤੁਸੀਂ ਇਹ ਗੱਲ ਸਾਬਤ ਕੀਤੀ ਹੈ ਕਿ ਸਾਡੀ ਬਲੱਡ ਲਾਈਨ ਹੈ ਜਿਹੜੀ ਉਹ ਮਾਈ ਭਾਗੋ ਵਾਲੀ ਹੈ, ਵੀ ਅਸੀਂ ਲੜਨਾ ਜਾਣਦੇ ਹਾਂ ਮੈਦਾਨ 'ਚ।
ਮੇਰੇ ਫਾਦਰ ਇਨ ਲਾ ਮੈਨੂੰ ਮਾਈ ਭਾਗੋ ਕਹਿੰਦੇ, ਮੇਰੇ ਜਿਹੜੇ ਸਹੁਰਾ ਸਾਹਿਬ ਨੂੰ ਮੈਂ ਕਹਿੰਦੇ ਤੁਸੀਂ ਸਾਡੀ ਮਾਈ ਭਾਗੋ। ਜੀ, ਸਾਡੀ ਬਲੱਡ ਲਾਈਨ ਉਹ ਹੈ ਜਿੱਥੇ ਆਪਾਂ ਸੱਚਾਈ ਲਈ ਲੜਾਂਗੇ, ਮਰ ਜਾਵਾਂਗੇ, ਮਗਰ ਸੱਚ ਦਾ ਸਾਥ ਨਹੀਂ ਛੱਡਾਂਗੇ। ਔਰ ਮੈਂ ਪੰਜਾਬ ਦੇ ਹਰੇਕ ਵਾਸੀ ਨੂੰ ਰਿਕੁਐਸਟ ਕਰਦੀ ਹਾਂ, ਆਪਣੀ ਪ੍ਰੋਬਲਮਸ ਤੇ ਆਪਣੇ ਨਾਲ ਆਪਣੀ ਪ੍ਰੋਬਲਮ ਖੜੇ ਹੋ ਕੇ ਲੜੋ, ਡਟ ਕੇ ਲੜੋ, ਇਨਸਾਫ ਮਿਲੂਗਾ। ਹਿੰਮਤ ਹਾਰਨ ਨਾਲ ਨਹੀਂ, ਹਿੰਮਤ ਜੁਟਾਉਣ ਨਾਲ। ਹਿੰਮਤ ਤਾਂ ਜੁਟਦੀ ਹੈ ਜਦੋਂ ਸਾਰਾ ਪਬਲਿਕ, ਸਾਰਾ ਪੰਜਾਬ ਇਕੱਠਾ ਹੋਏ। ਸਾਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ ਸਾਰਿਆਂ ਨੂੰ।
ਤੇ
ਇਹ ਪੋਲੀਟੀਕਲ ਏਜੰਡੇ ਤੋਂ ਨਿਕਲ ਕੇ ਪੋਲੀਟੀਕਲ ਪਾਰਟੀਆਂ ਨੇ ਕੁਝ ਨਹੀਂ ਕਰਨਾ ਜੀ ਪੰਜਾਬ ਲਈ।
ਨਹੀਂ।
ਪੰਜਾਬ ਦੇ ਵਾਸੀਆਂ ਨੂੰ ਖੜਾ ਹੋਣਾ ਪਏਗਾ ਆਪਣੇ ਰਾਈਟ ਲਈ। ਜਦੋਂ ਅਸੀਂ ਰਾਈਟ ਲਈ ਖੜੇ ਹੋਵਾਂਗੇ, ਜਦੋਂ ਪੰਜਾਬ ਵਾਸੀਆਂ ਦੀ ਆਵਾਜ਼ ਨਿਕਲੂਗੀ, ਤਾਂ ਇਹ ਪੋਲੀਟੀਕਲ ਲੀਡਰਸ ਡਰਨਗੇ ਤੇ ਕੰਮ ਸਹੀ ਕਰਨਗੇ।
ਜੀ, ਤੇ ਮੈਮ, ਆਪਾਂ ਪਿਛਲੇ ਦਿਨਾਂ 'ਚ ਵੀ ਕੁਝ ਦੇਖਿਆ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਐਨਕਾਊਂਟਰਸ ਇਹੋ ਜਿਹੇ ਹੋਏ ਕਿ ਜਿਨ੍ਹਾਂ ਦੇ ਉੱਤੇ ਮਾਪੇ ਕਹਿੰਦੇ ਨੇ ਕਿ ਸਾਡੇ ਬੱਚਿਆਂ ਨੂੰ ਨਜਾਇਜ਼ ਉਹਨਾਂ ਨੂੰ ਮਾਰ ਦਿੱਤਾ ਗਿਆ। ਆਪਾਂ ਫਾਜ਼ਿਲਕਾ ਕੇਸ ਦੀ ਗੱਲ ਕਰ ਲਈਏ ਕਿ ਉੱਥੇ ਵੀ ਜਿਹੜੇ ਕੱਪੜਾ ਵਪਾਰੀ ਦੀ ਹੱਤਿਆ ਹੋਈ ਸੀ, ਉਹਦੇ ਵਿੱਚ ਪਟਿਆਲੇ ਦੇ ਹੀ ਦੋ ਲੜਕੇ ਸੀ ਜਿਨ੍ਹਾਂ ਦਾ
ਬਿਲਕੁਲ, ਅਬੋਹਰ ਵਾਲੇ ਜਿਹੜਾ ਕੇਸ ਹੋਇਆ, ਤੁਸੀਂ ਦੇਖੋ, ਉਸ ਵਿੱਚ ਕਹਿੰਦੇ ਨੇ ਕਿ ਉਹ ਘਰ ਉੱਪਰ ਚੱਕ ਕੇ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ। ਤੁਸੀਂ ਹੁਣ ਦੇਖੋ, ਇਹ ਆਰਮੀ ਦਾ ਕੇਸ ਹੋਇਆ ਜਿਹੜਾ ਮਲੇਰਕੋਟਲਾ, ਜਿਹੜਾ ਆਰਮੀ ਦੇ ਜਵਾਨ ਨੂੰ ਇੰਨਾ ਜ਼ਿਆਦਾ ਕੁੱਟਿਆ ਹੈ ਕਿ ਪੁਲਿਸ ਨੇ ਜਿਸ ਨੇ ਕੁੱਟਿਆ ਹੈ, ਮਤਲਬ ਉਹ ਵੀਡੀਓ ਦੇਖ ਕੇ ਰੋਣਾ ਆ ਜਾਂਦਾ ਹੈ ਕਿ ਬੰਦੇ ਨੂੰ ਮਾਰ ਕੇ ਸੱਟ ਗਏ ਉਹ। ਉਸ ਤੋਂ ਬਾਅਦ ਵੀ ਪੁਲਿਸ ਵਾਲੇ ਦੂਜੀ ਪਾਰਟੀ ਨਾਲ ਮਿਲ ਕੇ, ਮਤਲਬ ਤੁਹਾਨੂੰ ਇੰਨੀ ਸ਼ਰਮ ਨਹੀਂ ਆ ਰਹੀ? ਤੁਸੀਂ ਲਾਅ ਐਂਡ ਆਰਡਰ ਖਰਾਬ ਕਰਨ ਵਾਲਿਆਂ ਨਾਲ ਜੁੜੇ ਹੋਏ ਹੋ। ਕਿਉਂ ਐਦਾਂ ਹੈ ਕਿ ਪੰਜਾਬ ਪੁਲਿਸ ਖਾਲੀ ਗਲਤ ਦਾ ਸਾਥ ਹੋਰ ਆਪੇ ਗਲਤ ਕਰਦੀ ਹੈ? ਇਸੀ ਚੀਜ਼ ਨੂੰ ਆਪਾਂ ਬੰਦ ਕਰਨ ਦੀ ਲੋੜ ਹੈ। ਤਾਂ ਹੀ ਦੇਖੋ, ਇਨਸਾਨ ਮੈਨੂੰ ਬਹੁਤ ਸਾਰੇ ਕਹਿੰਦੇ ਕਿ ਤੁਸੀਂ ਜੀ ਪੋਲਿਟਿਕਸ ਜੁਆਇਨ ਕਰਨੀ। ਮੈਂ ਪੋਲਿਟਿਕਸ ਜੁਆਇਨ ਨਹੀਂ ਕਰਨੀ, ਬਟ ਮੈਂ ਪੰਜਾਬ ਦੇ ਲਈ ਇੱਕ ਆਵਾਜ਼ ਬਣਨਾ ਹੈ ਜੋ ਪੋਲੀਟੀਕਲ ਚਿਹਰਿਆਂ ਨੂੰ ਵੀ ਡਰ ਲੱਗੇ ਕਿ ਪੰਜਾਬ ਦੀ ਆਵਾਜ਼ ਹੈਗੀ ਹੈ, ਕਿ ਇਹ ਕੋਈ ਗਲਤ ਸਹੀ ਨਹੀਂ।
ਕਿਉਂਕਿ ਲੀਡਰਾਂ ਦੇ ਨਾਲੋਂ ਜਨਤਾ ਦੀ ਆਵਾਜ਼ ਵੱਡੀ ਹੁੰਦੀ ਹੈ।
ਜੀ।
ਤੁਸੀਂ ਜਨਤਾ ਦੀ ਆਵਾਜ਼
ਉਹ ਲੀਡਰ ਜਿਹੜੇ ਹੈ ਨਾ, ਉਹ ਲੀਡਰ ਜਨਤਾ ਨੇ ਚੁਣਿਆ, ਉਹ ਅਸੀਂ ਚੁਣਿਆ। ਉਹ ਸਾਡਾ ਹੱਕ ਬਣਦਾ ਹੈ ਉਹਨਾਂ ਨੂੰ ਕੁਐਸਚਨ ਕਰਨਾ, ਕਿਉਂਕਿ ਅਸੀਂ ਉਹਨਾਂ ਨੂੰ ਆਪਣੇ ਪੰਜਾਬ ਨੂੰ ਬਚਾਉਣ ਲਈ ਚੁਣਿਆ ਸੀ, ਨਾ ਕਿ ਪੰਜਾਬ ਨੂੰ ਬਰਬਾਦ ਕਰਨ ਲਈ।
ਪਰ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਆਵਾਜ਼ਾਂ ਅਜਿਹੀਆਂ ਨੇ ਜਿਹੜੀਆਂ ਦਬਾ ਦਿੱਤੀਆਂ ਜਾਂਦੀਆਂ ਨੇ। ਬੇਸ਼ੱਕ ਕਿਸੇ ਵੀ ਤਰ੍ਹਾਂ ਦੇ ਕੋਈ ਇਹ ਤਾਂ ਐਨਕਾਊਂਟਰ ਦੇ ਕੇਸ ਹੋ ਗਏ, ਹੋਰ ਬਹੁਤ ਸਾਰੇ ਜਬਰ ਜਨਾਹ ਦੇ ਮਾਮਲੇ ਸਾਹਮਣੇ ਆਉਂਦੇ ਨੇ। ਜਿਹੜੀਆਂ ਆਪਣੀਆਂ ਪੰਜਾਬ ਦੀਆਂ ਧੀਆਂ ਭੈਣਾਂ ਨੇ, ਉਹ ਇਸੇ ਕਰਕੇ ਚੁੱਪ ਕਰ ਜਾਂਦੀਆਂ ਨੇ ਕਿ ਸਾਡੀ ਇੱਜ਼ਤ ਖਰਾਬ ਹੋਊਗੀ ਸਮਾਜ ਦੇ ਵਿੱਚ ਤੇ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਦਬਾ ਦਿੱਤਾ ਜਾਊਗਾ।
ਤੁਸੀਂ ਦੇਖੋ, ਮੈਂ ਇਹ ਕੇਸ ਇਸ ਕਰਕੇ ਲੜ ਰਹੀ ਹਾਂ, ਇਕੱਲੇ ਲੜਦੀ ਰਹੀ ਹਾਂ ਮੈਂ। ਤੁਸੀਂ ਦੇਖਿਆ ਹੀ ਹੈ, ਮੇਰਾ ਇੱਕ ਆਫਿਸ ਹੈ ਜਿਸ ਨੂੰ 5 ਮਹੀਨੇ ਤੋਂ ਮੈਂ ਦੇਖ ਹੀ ਨਹੀਂ ਰਹੀ ਸੀ। ਬਟ ਗੱਲ ਇਹ ਹੈ ਕਿ ਅਬ ਮੇਰੀ ਆਵਾਜ਼ ਨਾਲ ਜਦੋਂ ਮੈਨੂੰ ਇਨਸਾਫ ਮਿਲੇਗਾ, ਇਹ ਜੀ ਬਹੁਤ ਸਾਰੇ
ਹਿੰਮਤ ਮਿਲੂਗੀ ਤੁਹਾਨੂੰ ਦੇਖ ਕੇ।
ਉਮੀਦਾਂ ਜਾਗਣਗੀਆਂ। ਹੋਰ ਜਿਹੜੀ ਜਿਨ੍ਹਾਂ ਦੀ ਉਮੀਦਾਂ ਜਾਗਣਗੀਆਂ, ਉਹਨਾਂ ਨਾਲ ਮੈਂ ਖੜੀ ਹਾਂ। ਜਿਸ ਨੂੰ ਕੋਈ ਤਕਲੀਫ ਹੈ, ਜੋ ਮੈਨੂੰ ਅਪਰੋਚ ਕਰਦਾ, ਜਿੰਨੀ ਮੇਰੀ ਬਣ ਸਕਦੀ ਹੈ, ਜਿੰਨੀ ਮੇਰੀ ਪਹੁੰਚ ਹੈ, ਉਨਾ ਮੈਂ ਉਹਨਾਂ ਦੀ ਮਦਦ ਕਰਦੀ ਹਾਂ। ਦੇਖੋ, ਮੇਰੇ ਕੋਲ ਕੋਈ ਪੋਲੀਟੀਕਲ ਚੇਅਰ ਜਾਂ ਉਹ ਤੇ ਹੈ ਨਹੀਂ ਨਾ ਉਹ ਹੈ, ਬਟ ਮੈਂ ਸੱਚ ਲਈ ਸੱਚਾਈ ਲਈ ਅੰਤ ਤੱਕ ਲੜੂੰਗੀ। ਅਗਰ ਮੋਰਚੇ 10,000 ਬੰਦਾ ਮੇਰੇ ਲਈ ਖੜਾ ਹੋਇਆ ਸੀ ਤੇ ਮੈਂ 1 ਲੱਖ ਬੰਦੇ ਲਈ ਖੜੀ ਹਾਂ।
ਬਹੁਤ ਵੱਡੀ ਗੱਲ ਹੈ, ਸਲੂਟ ਆ ਤੁਹਾਡੇ ਇਸ ਜਜ਼ਬੇ ਨੂੰ।
ਹੋਰ ਮੈਂ I will stand for every person, ਹਰ ਇੱਕ ਬੰਦਾ ਜਿਹੜਾ ਪੰਜਾਬ ਦਾ, ਜਿਸ ਨੂੰ ਕੋਈ ਤਕਲੀਫ ਹੈ, ਜਿੱਥੇ ਤੱਕ ਮੈਂ ਉੱਥੇ ਮਦਦ ਕਰ ਸਕੂੰਗੀ, ਮੈਂ ਕਰਾਂਗੀ।
ਮੈਮ, ਅਖੀਰ ਦੇ ਵਿੱਚ ਸਾਨੂੰ ਇਹ ਦੱਸੋ ਕਿ ਜਿਹੜਾ ਕਰਨਲ ਸਾਹਿਬ ਦਾ ਕੇਸ ਸੀ, ਉਸ ਦੇ ਵਿੱਚ ਕੋਰਟ ਦੇ ਦੁਆਰਾ ਜੋ ਵੀ ਫੈਸਲਾ ਕੀਤਾ ਗਿਆ, ਤੁਹਾਨੂੰ ਸੈਟੀਸਫੈਕਸ਼ਨ ਹੈ? ਤੁਸੀਂ ਇਹੀ ਕੁਝ ਚਾਹੁੰਦੇ ਸੀ?
ਜੀ ਬਿਲਕੁਲ, ਮੈਂ ਸੀਬੀਆਈ, ਦੇਖੋ ਜੀ, ਅਗਰ ਅਸੀਂ, ਮੈਨੂੰ ਇਹ ਦੱਸੋ, ਇਹ ਚਾਰ ਪੁਲਿਸ ਵਾਲੇ ਕਰਮਚਾਰੀ ਜਿਹੜੇ 7-8 ਕਰਮਚਾਰੀ ਨਾ, ਕੋਈ ਮੇਰੇ ਰਿਸ਼ਤੇਦਾਰ ਤੇ ਹੈ ਨਹੀਂ, ਨਾ ਮੈਂ ਇਹਨਾਂ ਨੂੰ ਜਾਣਦੀ ਸੀਗੀ, ਨਾ ਇਸ ਤੋਂ ਪਹਿਲੇ ਜਾਣਦੀ ਸੀ, ਨਾ ਇਸ ਤੋਂ ਬਾਅਦ ਜਾਣਨਾ ਚਾਹੁੰਦੀ ਹਾਂ। ਤੇ ਮੈਂ ਆਪਣਾ ਪੈਸਾ, ਕੋਈ ਕੋਰਟ ਕਚਹਿਰੀਆਂ ਚ ਲੜਨਾ ਆਸਾਨ ਨਹੀਂ ਹੁੰਦਾ ਜੀ।
ਬਹੁਤ ਔਖੀ ਗੱਲ ਹੈ,
ਤੁਸੀਂ ਇਹ ਦੇਖੋ, ਪੈਸਾ, ਹਰ ਚੀਜ਼, ਆਪਣਾ ਟਾਈਮ ਸਭ ਲਾ ਰਹੀ ਹਾਂ ਇਨਸਾਫ ਲਈ, ਇੱਜ਼ਤ ਲਈ, ਕਿਉਂਕਿ ਮੇਰੇ ਪਿਓ ਨੇ ਇੱਕ ਗੱਲ ਕਹੀ ਸੀ, ਪੈਸਾ ਤੇ ਹਰ ਕੋਈ ਕਮਾ ਲੈਂਦਾ, ਇੱਜ਼ਤ ਨਹੀਂ ਕਮਾ ਸਕਦਾ।
ਸਭ ਸਪੈਂਡ ਕਰ ਲੈਂਦੇ ਨੇ।
ਉਹ ਇੱਜ਼ਤ ਤੇ ਤੁਸੀਂ ਸਾਡੇ ਹੱਥ ਪਾਇਆ, ਉਸ ਤੁਹਾਨੂੰ ਇਹ ਦਿਖਾਣਾ ਬਹੁਤ ਜ਼ਰੂਰੀ ਹੈ ਉਹਨਾਂ ਨੂੰ ਕਿ ਕਿਸ ਪੰਜਾਬ ਦੇ ਵਾਸੀ ਅਸੀਂ ਸਰਦਾਰ ਕੌਮ ਆ, ਆਪਣੇ ਆਪਣੇ ਗਲੇ ਕਟਵਾ ਲੈਂਦੇ ਆ, ਬਟ ਇੱਜ਼ਤ ਗਿਰੇਬਾਨ 'ਚ ਹੱਥ ਨਹੀਂ ਪਾਉਣ ਦਿੰਦੇ।
ਜੀ।
ਔਰ ਤੁਸੀਂ ਗਲਤ ਹੱਥ ਤੇ ਗਿਰੇਬਾਨ ਪਾ ਦਿੱਤਾ।
ਕਿਤੇ
ਗੱਲ ਹੈ ਕਰਨਲ ਸਾਹਿਬ ਹੈ ਜਾਂ ਇਹ ਨਹੀਂ ਹੈ, ਸਭ ਤੋਂ ਪਹਿਲੇ ਅਸੀਂ ਪੰਜਾਬ ਦੇ, ਅਸੀਂ ਗੁਰੂਆਂ ਦੇ ਕੌਮ ਤੋਂ ਆ। ਅਸੀਂ, ਸਾਡੇ ਗੁਰੂ ਮੰਨੇ ਜਾਂਦੇ ਸੀ ਸੱਚਾਈ ਦੀ ਲੜਾਈ ਭੁੱਖੇ ਲੜਦੇ ਹੋਏ, ਠੀਕ ਹੈ, ਤੇ ਉਹਨਾਂ ਨੂੰ ਬੁਲਾਇਆ ਜਾਂਦਾ ਸੀਗਾ ਕਿ ਸੱਚਾਈ ਦੀ ਲੜਾਈ ਜਦੋਂ ਹੁੰਦੀ ਸੀ ਕਿਤੇ, ਵਾਰੀਅਰਸ ਕਹਿੰਦੇ ਸੀਗੇ, ਤੇ ਅਸੀਂ ਉਹ ਵਾਰੀਅਰ ਕੌਮ ਤੋਂ ਆ, ਅਸੀਂ ਪਿੱਛੇ ਹਟਦੇ ਨਹੀਂ।
ਬਹੁਤ ਵੱਡੀ ਗੱਲ ਹੈ। ਮੈਮ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਸਮਾਂ ਦਿੱਤਾ। ਦੇਖੋ, ਮੈਮ ਨੇ ਕਿਹਾ ਕਿ ਅਸਲ ਦੇ ਵਿੱਚ ਅਸੀਂ ਯੋਧਿਆਂ ਦੀ ਕੌਮ ਹੈ, ਅਸੀਂ ਉਹ ਪੰਜਾਬ ਦੇ ਵਾਸੀ ਹਾਂ ਜਿਨ੍ਹਾਂ ਦੇ ਵਿੱਚ ਲੋਕਾਂ ਦੇ ਜਜ਼ਬੇ ਭਰੇ ਹੋਏ ਨੇ, ਜਿੱਥੇ ਸਾਡੇ ਗੁਰੂਆਂ ਪੀਰਾਂ ਦੀਆਂ ਖੂਨ ਦੀਆਂ ਜਿਹੜੀਆਂ ਬਲੱਡ ਲਾਈਨਸ ਨੇ ਉਹ ਚੱਲ ਰਹੀਆਂ ਨੇ, ਤੇ ਉਸੇ ਕਰਕੇ ਅਸੀਂ ਅੱਜ ਯੋਧਿਆਂ ਦੀ ਤਰ੍ਹਾਂ ਲੜਦੇ ਹਾਂ। ਤੇ ਜੇਕਰ ਹਰੇਕ ਪੰਜਾਬ ਦਾ ਵਾਸੀ ਆਪਣੇ ਨਾਲ ਹੋ ਰਹੇ ਧੱਕੇ ਨੂੰ ਅੱਗੇ ਹੋ ਕੇ ਲੜੇ, ਹਿੰਮਤ ਤੇ ਹੌਸਲੇ ਨਾਲ ਲੜੇ, ਤਾਂ ਜਿੱਤ ਜ਼ਰੂਰ ਮਿਲੂਗੀ। ਜਿਸ ਤਰ੍ਹਾਂ ਮੈਮ ਨੇ ਕਿਹਾ ਕਿ ਕਰਨਲ ਸਾਹਿਬ ਦੇ ਕੇਸ ਦੇ ਵਿੱਚ ਬਹੁਤ ਸਾਰੀਆਂ ਔਕੜਾਂ ਵੀ ਆਈਆਂ, ਬਹੁਤ ਸਾਰੇ ਇਹਨਾਂ ਨੂੰ ਇਸ ਤਰ੍ਹਾਂ ਦੀਆਂ ਸਿਚੁਏਸ਼ਨਸ ਵੀ ਦੇਖਣੀਆਂ ਪਈਆਂ ਜਿੱਥੇ ਇਹਨਾਂ ਨੇ ਸੋਚਿਆ ਸੀ ਕਿ ਕਿਤੇ ਨਾ ਕਿਤੇ ਵੀ ਪਿੱਛੇ ਹਟ ਜਾਂਦੇ ਨੇ ਆਮ ਲੋਕ, ਪਰ ਮੈਮ ਨੇ ਹਿੰਮਤ ਨਹੀਂ ਹਾਰੀ, ਜਜ਼ਬਾ ਕਾਇਮ ਰੱਖਿਆ। ਇਸ ਇੰਟਰਵਿਊ ਦੇ ਬਾਰੇ ਤੁਹਾਡੀ ਕੀ ਰਾਏ ਹੈ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Panjab TV ਦੇ ਨਾਲ। ਸਤਿ ਸ਼੍ਰੀ ਅਕਾਲ।